ਰੱਖਿਆ ਵਾਲੀ ਕੰਧ ਹੋਵੇ, ਹਿੰਦੂ ਹੱਤਿਆ ਬੰਦ ਹੋਵੇ। ਇੱਕੋ ਇੱਕ ਇਨਸਾਫ ਹੈ ਮੰਗਣਾ, ਹਿੰਦੂ ਹੱਤਿਆ ਬੰਦ ਹੋਵੇ। ਰੱਖਿਆ ਵਾਲੀ ਕੰਧ ਹੋਵੇ, ਹਿੰਦੂ ਹੱਤਿਆ ਬੰਦ ਨੂੰ ਬਦਲਾਅ ਚਾਹੀਦਾ। ਹੱਥਾਂ ਵਿੱਚ ਹੱਥ ਘੜੀਆਂ ਜਕੜੋ, ਬੱਗੇ ਦੇ ਕਾਤਲ ਨੂੰ ਪਕੜੋ। ਹੱਥਾਂ ਦੇ ਵਿੱਚ ਹੱਥ ਘੜੀਆਂ ਜਕੜੋ, ਬੱਗੇ ਦੇ ਕਾਤਲ ਨੂੰ ਪਕੜੋ।
ਹਾਂਜੀ, ਕੀ ਨਾਮ ਹੈ ਜੀ?
ਜੈ ਸ਼੍ਰੀ ਰਾਮ ਜੀ, ਮੇਰਾ ਨਾਮ ਹਨੀ ਮਿੱਤਲ ਹੈ, ਵਿਭਾਗ ਮੰਤਰੀ ਵਿਸ਼ਵ ਹਿੰਦੂ ਪ੍ਰੀਸ਼ਦ।
ਅੱਜ ਜਿਹੜਾ ਬੰਦ ਕਰਵਾਇਆ, ਕਿਉਂ ਬੰਦ?
ਬੰਦ ਕਰਵਾਇਆ ਨਹੀਂ ਗਿਆ ਜੀ, ਬੰਦ ਕੀਤਾ ਵਾ। ਸ਼ਹਿਰ ਦਾ ਸਮਰਥਨ ਆ ਜੀ ਸਾਨੂੰ ਵਿਸ਼ਵ ਹਿੰਦੂ ਪ੍ਰੀਸ਼ਦ ਨੂੰ, ਜਿਹੜੀ ਤੇਰਾਂ ਅਪ੍ਰੈਲ ਨੂੰ ਨੰਗਲ ਦੇ ਜਿਹੜੇ ਆ ਨਗਰ ਅਧਿਅਕਸ਼ ਵਿਸ਼ਵ ਹਿੰਦੂ ਪ੍ਰੀਸ਼ਦ ਦੇ, ਉਹਨਾਂ ਦੀ ਨਿਰਮਮ ਹੱਤਿਆ ਜਿਹੜੀ ਆ ਉਹਨਾਂ ਦੀ ਦੁਕਾਨ ਤੇ ਬੈਠਿਆਂ ਕੀਤੀ ਗਈ ਆ ਕੁਝ ਦੇਸ਼ ਵਿਰੋਧੀ ਲੋਕਾਂ ਵੱਲੋਂ। ਤੇ ਇਹ ਸੁੱਤੀ ਸਰਕਾਰ ਨੂੰ ਇੱਕ ਮੈਸੇਜ ਦੇਣ ਵਾਸਤੇ ਵਿਸ਼ਵ ਹਿੰਦੂ ਪ੍ਰੀਸ਼ਦ ਵੱਲੋਂ ਬੰਦ ਦੀ ਕਾਲ ਆ ਪੂਰੇ ਪੰਜਾਬ ਦੇ ਵਿੱਚ, ਜਿਹਦਾ ਸਮਰਥਨ ਹਿੰਦੂਵਾਦੀ ਸੋਚ ਦੇ ਲੋਕ ਤੇ ਸਾਡੇ ਲੋਕ ਸਮਰਥਨ ਕਰ ਰਹੇ ਨੇ।
ਕੀ ਲੱਗਦਾ ਕਿਉਂ ਮਰਡਰ ਕੀਤਾ ਗਿਆ ਉਹਨਾਂ ਦਾ ਜਾਂ, ਅਹ, ਕਿਹੜੇ ਲੋਕ ਹੋ ਸਕਦੇ?
ਨਾ ਤੇ ਉਹਦਾ ਵਪਾਰਿਕ ਤੌਰ ਤੇ ਕੋਈ ਦੋਸ਼ ਸੀ, ਨਾ ਸਮਾਜਿਕ ਤੌਰ ਤੇ ਕਿਸੇ ਨਾਲ ਕੋਈ ਵੈਰ ਵਿਰੋਧ ਸੀ। ਸਿਰਫ ਤੇ ਸਿਰਫ ਉਹਦਾ ਇੱਕੋ ਹੀ ਦੋਸ਼ ਸੀ ਕਿ ਉਹ ਆਪਣੇ ਧਰਮ ਦੀ ਗੱਲ ਕਰਦਾ ਸੀ ਤੇ ਆਪਣੀ ਧਰਮ ਦੀ ਸੋਚ ਦੀ ਇੱਕ ਪਾਰਟੀ ਦੇ ਨਾਲ, ਇੱਕ ਸੰਗਠਨ ਦੇ ਨਾਲ ਜੁੜਿਆ ਹੋਇਆ ਸੀ, ਜਿਹਦੀ ਉਹਨੂੰ ਸਜ਼ਾ ਭੁਗਤਣੀ ਪਈ ਹੈ। ਉਹਦੇ ਦੋ ਛੋਟੇ ਛੋਟੇ ਬੱਚੇ ਆ, ਪੈਂਤੀ ਸਾਲ ਉਹਦੀ ਉਮਰ ਹੈ ਤੇ ਸਿਰਫ ਤੇ ਸਿਰਫ ਉਹਦੇ ਨੰਗਲ ਵੀ ਸਾਰਾ ਵੈਰੀਫਾਈ ਕੀਤਾ ਗਿਆ ਕਿ ਸਿਰਫ ਤੇ ਸਿਰਫ ਉਹਦਾ ਦੋਸ਼ ਇੰਨਾ ਹੀ ਹੈ ਕਿ ਉਹ ਹਿੰਦੂ ਸਮਾਜ ਦੀ ਤੇ ਇੱਕ ਹਿੰਦੂ ਸੰਗਠਨ ਨਾਲ ਜੁੜਿਆ ਹੋਇਆ ਸੀ।
ਕੀ ਲੱਗਦਾ ਕਿ ਜਿਹੜੇ ਮਰਡਰ ਜਿਹਨਾਂ ਨੇ ਕੀਤਾ, ਕੀ ਮਕਸਦ ਹੋ ਸਕਦਾ?
ਤੇਰਾਂ ਅਪ੍ਰੈਲ ਵਾਲੇ ਦਿਨ, ਵਿਸਾਖੀ ਵਾਲੇ ਦਿਨ, ਇੱਕ ਹਿੰਦੂ ਸਿੱਖ ਭਾਈਚਾਰੇ ਦੇ ਵਿੱਚ ਪਾੜ ਪਾਉਣ ਦੀ ਕੋਸ਼ਿਸ਼ ਦੇ ਨਾਲ ਵੀ ਇਹਨੂੰ ਵੇਖਿਆ ਜਾਂਦਾ ਹੈ। ਸਮੇਂ-ਸਮੇਂ ਦੇ ਉੱਤੇ ਹਿੰਦੂ ਲੀਡਰਾਂ ਦੇ ਉੱਤੇ, ਹਿੰਦੂ ਸੰਗਠਨਾਂ ਦੇ ਵਿਅਕਤੀਆਂ ਦੇ ਉੱਤੇ, ਹਿੰਦੂ ਸਮਾਜ ਦੇ ਆਗੂਆਂ ਦੇ ਅੱਗੇ ਤੇ ਹਮਲਾ ਕੀਤਾ ਜਾਂਦਾ ਹੈ, ਜਿਹੜਾ ਬਹੁਤ ਹੀ ਨਿੰਦਣਯੋਗ ਹੈ। ਤੇ ਸਰਕਾਰ ਸੁੱਤੀ ਹੈ। ਸਰਕਾਰ ਵੱਲੋਂ ਨਾ ਕੋਈ ਪੁਖਤਾ ਪ੍ਰਬੰਧ ਕੀਤੇ ਜਾਂਦੇ ਆ ਤੇ ਨਾ ਹੀ ਹਿੰਦੂਆਂ ਦੀ ਸੁਰੱਖਿਆ ਜਿਹੜੀ ਆ ਮੁਹੱਈਆ ਕਰਾਈ ਜਾਂਦੀ ਹੈ।
ਪੁਲਿਸ ਵੱਲੋਂ ਕੀ ਕਾਰਵਾਈ ਪੁਲਿਸ ਵੱਲੋਂ ਕੀ ਕਾਰਵਾਈ?
ਜੀ, ਪੁਲਿਸ ਵੱਲੋਂ ਡੀਜੀਪੀ ਸਾਹਿਬ ਪੰਜਾਬ ਦੇ ਜਿਹੜੇ ਆ ਉਹਨਾਂ ਦੇ ਨੰਗਲ ਉੱਥੇ ਗਏ ਨੇ, ਉਹਨਾਂ ਨੇ ਆਸ਼ਵਾਸਨ ਦਿੱਤਾ ਹੈ ਕਿ ਜਿਹੜੀ ਆ ਬਣਦੀ ਕਾਰਵਾਈ, ਦੋਸ਼ੀਆਂ ਨੂੰ ਜਲਦ ਤੋਂ ਜਲਦ ਫੜ ਕੇ, ਤੇ ਸਾਡੀ ਮੰਗ ਇਹ ਹੈ ਕਿ ਫਾਸਟ ਟਰੈਕ ਕੋਰਟ ਦੇ ਵਿੱਚ ਇਹ ਕੇਸ ਚੱਲੇ, ਦੋਸ਼ੀਆਂ ਨੂੰ ਜਲਦ ਤੋਂ ਜਲਦ ਸਜ਼ਾ ਮਿਲੇ ਤੇ ਪੀੜਿਤ ਪਰਿਵਾਰ ਨੂੰ ਇੱਕ ਕਰੋੜ ਰੁਪਏ ਦਾ ਮੁਆਵਜ਼ਾ, ਨਾਲ ਉਹਨਾਂ ਦੀ ਵਾਈਫ ਨੂੰ ਸਰਕਾਰੀ ਨੌਕਰੀ ਦਿੱਤੀ ਜਾਏ।
ਦੇਖੋ, ਇਹ ਅਹ, ਜਿਹੜਾ ਮਾਮਲਾ ਵਾ, ਬਹੁਤ ਹੀ ਦੁਖਦਾਈ ਘਟਨਾ ਜਿਹੜੀ ਨੰਗਲ 'ਚ ਹੋਈ ਆ। ਜਿਹੜੇ ਮਤਲਬ ਇੱਕ ਵਿਸ਼ਵ ਹਿੰਦੂ ਪ੍ਰੀਸ਼ਦ ਦੇ ਸੰਗਠਨ ਨਾਲ ਜੁੜੇ ਹੋਏ ਅਧਿਕਾਰੀ ਸੀ, ਉਹਨਾਂ ਦਾ ਬੜੀ ਬੇਰਹਿਮੀ ਨਾਲ ਕਤਲ ਕੀਤਾ ਗਿਆ। ਔਰ ਇਹਦੇ ਵਿੱਚ ਜਿਹੜੀ ਅਗਲੀ ਕਾਰਵਾਈ ਉਹ ਸੰਗਠਨ ਜੋ ਵੀ ਤੈਅ ਕਰੇਗਾ, ਵਿਸ਼ਵ ਹਿੰਦੂ ਪ੍ਰੀਸ਼ਦ ਦਾ ਮਤਲਬ ਅੰਤਰਰਾਸ਼ਟਰੀ ਸੰਗਠਨ ਆ, ਉਹਨਾਂ ਦੀ ਜੋ ਵੀ ਸੰਗਠਨ ਦਾ ਤੈਅ ਹੈਗਾ। ਅਸੀਂ ਲੋਕ ਤੇ ਸ਼ਹਿਰਦਾਰ ਹੋਣ ਦੇ ਨਾਤੇ, ਇੱਕ ਆਪਣੇ ਹਿੰਦੂਵਾਦੀ ਸੋਚ ਹੋਣ ਦੇ ਨਾਤੇ, ਸਾਰੇ ਸ਼ਹਿਰ ਦੇ ਲੋਕਾਂ ਨੇ ਉਹਨਾਂ ਉਹਨਾਂ ਦਾ ਜਿਹੜਾ ਜੋ ਰੋਸ ਮਾਰਚ ਉਹਦੇ 'ਚ ਸਮਰਥਨ ਦਿੱਤਾ ਔਰ ਦੇਖੋ, ਇਹ ਪੁਲਿਸ ਵੈਰੀਫਾਈ ਕਰ ਰਹੀ ਆ ਔਰ ਜੋ ਅਜੇ ਤੱਕ ਸਾਹਮਣੇ ਆਇਆ ਉਹ ਟਾਰਗੇਟ ਕਿਲਿੰਗ ਹੀ ਆ।
ਟਾਰਗੇਟ ਕਿਲਿੰਗ ਸੀ ਜਾਂ ਕੋਈ?
ਔਰ ਅਸੀਂ ਅਹ, ਸਰਕਾਰ ਜਿਹੜੀ ਆ ਉਹ ਇਸ ਵੇਲੇ ਜਿਹੜੀ ਆ ਉਹ ਮਤਲਬ ਲੋਕਾਂ ਦੀ ਸੁਰੱਖਿਆ ਕਰਨ ਵਿੱਚ ਜਿਹੜੀ ਆ ਉਹ ਪੁਖਤਾ ਪ੍ਰਬੰਧ ਨਹੀਂ ਕਰ ਪਾ ਰਹੀ ਔਰ ਸਰਕਾਰ ਦੀ ਜਿਹੜੀ ਢਿੱਲੀ ਕਾਰਗੁਜ਼ਾਰੀ ਆ, ਜੋ ਆਉਣ ਵਾਲੇ ਸਮੇਂ 'ਚ ਰੋਜ਼-ਰੋਜ਼ ਹੀ ਨਵੀਆਂ ਨਵੀਆਂ ਕਿਸੇ ਵਪਾਰੀਆਂ ਨੂੰ ਥ੍ਰੈਟਿੰਗ ਆ, ਚਾਹੇ ਕੋਈ ਕਿਸੇ ਵੀ ਸੰ- ਸੰਗਠਨ ਨਾਲ ਜੁੜੇ ਲੋਕ ਆ, ਉਹਨਾਂ ਦੀ ਬਾਰ-ਬਾਰ ਜਿਹੜੀ ਆ ਉਹ ਟਾਰਗੇਟ ਕਿਲਿੰਗ ਕਰਕੇ ਹੱਤਿਆ ਹੋ ਰਹੀ ਆ, ਉਹਦੇ ਖਿਲਾਫ ਸਰਕਾਰ ਨੂੰ ਚੇਤਾਉਣ ਵਾਸਤੇ ਵਿਸ਼- ਅਹ ਵਿਸ਼ਵ ਹਿੰਦੂ ਪਰਿਸ਼ਦ ਨੇ ਜਿਹੜਾ ਇਹ ਅੱਜ ਰੋਸ ਮਾਰਚ ਕੀਤਾ, ਉਹਦੇ ਨਾਲ ਸਾਰੇ ਸ਼ਹਿਰ ਦੇ ਲੋਕ ਉਹਨਾਂ ਨੂੰ ਸਮਰਥਨ ਦੇ ਰਹੇ ਆ। ਕੋਈ ਜ਼ਬਰਦਸਤੀ ਕੋਈ ਕਿਸੇ ਨਾਲ ਕੋਈ ਨਹੀਂ ਕਰ ਰਿਹਾ, ਕਿਉਂਕਿ ਬਾਰ-ਬਾਰ ਪੁਲਿਸ ਪ੍ਰਸ਼ਾਸਨ ਵੱਲੋਂ ਵੀ ਇਹ ਗੱਲ ਆ ਰਹੀ ਸੀ ਕਿ ਤੁਹਾਡੇ ਕੁਝ ਲੋਕ ਜਾ ਕੇ ਜੀ ਉੱਥੇ ਵਿਸ਼ਵ ਹਿੰਦੂ ਪਰਿਸ਼ਦ ਦੇ ਸੰਗਠਨ ਦੇ ਜਾ ਕੇ ਲੋਕ ਉਸ ਤੋਂ ਫੋਰਸਫੁਲੀ ਕਰ ਰਹੇ ਆ। ਅਸੀਂ ਉਹਨਾਂ ਨੂੰ ਵੀ ਯਕੀਨ ਦਿਵਾਇਆ ਕਿ ਫੋਰਸਫੁਲੀ ਕੋਈ ਕੰਮ ਨਹੀਂਗਾ। ਸਾਡੇ ਸੰਗਠਨ ਜਿਹੜਾ ਉਹ ਬਿਲਕੁਲ ਅਨੁਸ਼ਾਸਨ 'ਚ ਰਹਿਣਾ ਜਾਣਦਾ ਔਰ ਅਨੁਸ਼ਾਸਨ 'ਚ ਰਹਿ ਕੇ ਹੀ ਸਾਰੀ ਜਿਹੜੀ ਆ ਉਹ ਉਹਦੀ ਵਿਵਸਥਾ ਕੀਤੀ ਗਈ ਆ ਔਰ ਕਿਸੇ ਤਰ੍ਹਾਂ ਦੀ ਵੀ ਕੋਈ ਵੀ ਕਿਸੇ ਤਰ੍ਹਾਂ ਦੀ ਐਸੀ ਕੋਈ ਘਟਨਾ ਜਿਹਦੇ ਨਾਲ ਕੋਈ ਲਾਅ ਐਂਡ ਆਰਡਰ ਦੇ ਵਿੱਚ ਫਰਕ ਪਵੇ, ਉਹ ਸੰਗਠਨ ਵੱਲੋਂ ਨਹੀਂ ਹੋ ਸਕਦੀ।